ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਮੈਂ ਲੋਕ ਮੋਰਚਾ ਪੰਜਾਬ ਦਾ ਬਠਿੰਡਾ ਇਕਾਈ ਦਾ ਸਕੱਤਰ ਹਾਂ ਜੀ।
ਕੀ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਸੀਗਾ ਜੀ ਜਿਹੜਾ ਫ਼ਲਸਤੀਨ ਦੇ ਉੱਤੇ ਇਜ਼ਰਾਈਲ ਨੇ ਹਮਲਾ ਕੀਤੇ ਨੂੰ ਅੱਜ ਪੂਰਾ ਸਾਲ ਹੋ ਗਿਆ। ਅਸੀਂ ਲੋਕ ਮੋਰਚਾ ਪੰਜਾਬ ਵੱਲੋਂ ਅੱਜ ਪੂਰੇ ਪੰਜਾਬ 'ਚ ਪੰਜ ਅੱਡ ਅੱਡ ਥਾਵਾਂ ਦੇ ਉੱਤੇ ਫ਼ਲਸਤੀਨ ਦੇ ਹੱਕ 'ਚ ਤੇ ਇਜ਼ਰਾਈਲ ਦੇ ਵਿਰੋਧ ਵਿੱਚ ਮਾਰਚ ਕਰ ਰਹੇ ਹਾਂ।
ਕੀ ਕੀ ਕਾਰਨ ਆ? ਤੁਸੀਂ ਕੀ ਸਮਝਦੇ ਹੋ ਕਿ ਕਿਹੜੀਆਂ ਨੀਤੀਆਂ ਜਿਹੜੀ ਇਹ ਹਮਲਾ ਕੀਤਾ ਜਾ ਰਿਹਾ ਹੈ?
ਫ਼ਲਸਤੀਨ ਦੇ ਖਿਲਾਫ ਜੀ ਪਿਛਲੇ ਤਕਰੀਬਨ 70-80 ਸਾਲਾਂ ਤੋਂ ਇਜ਼ਰਾਈਲ ਨੇ ਜੰਗ ਵਿੱਢੀ ਹੋਈ ਹੈ ਤੇ ਇਹਦੇ ਵਿੱਚ ਅਮਰੀਕਾ ਉਹਦਾ ਪੂਰਾ ਸਾਥ ਦੇ ਰਿਹਾ ਹੈਗਾ। ਅੱਜ ਫ਼ਲਸਤੀਨ ਦੇ ਨਾਲ ਨਾਲ ਉਹਨਾਂ ਨੇ ਲਿਬਨਾਨ ਵਰਗੇ ਤੇ ਹੋਰ ਮਤਲਬ ਕਈ ਮੁਲਕਾਂ ਦੇ ਵਿੱਚ ਈਰਾਨ ਦੇ ਉੱਤੇ ਹਮਲੇ ਦੀਆਂ ਤਿਆਰੀਆਂ ਕਰ ਰਿਹਾ ਹੈਗਾ। ਇਹ ਆਪਦਾ ਵਧਾਰਾ ਕਰ ਰਿਹਾ ਹੈਗਾ। ਉੱਥੋਂ ਦੀ ਕੌਮ ਨੂੰ ਮੁਕੰਮਲ ਤੌਰ ਤੇ ਉਹਨਾਂ ਨੇ ਤਬਾਹ ਕਰਤਾ। ਪਿਛਲੇ ਇੱਕ ਸਾਲ ਦੇ ਵਿੱਚ ਉਹਨਾਂ ਨੇ ਤਕਰੀਬਨ 42-43 ਹਜ਼ਾਰ ਲੋਕ ਉੱਥੇ ਮਾਰ ਦਿੱਤੇ ਨੇ, ਜਿਹਦੇ ਵਿੱਚ 17,000 ਬੱਚੇ ਸ਼ਾਮਲ ਹੈ ਤੇ 21,000 ਬੱਚੇ ਉੱਥੇ ਲਾਪਤਾ ਨੇਗੇ। ਤੇ ਅੱਜ 100% ਡਿਸਪਲੇਸਮੈਂਟ ਹੋ ਗਈ ਉੱਥੇ। ਮੁਕੰਮਲ ਤੌਰ ਤੇ ਹਸਪਤਾਲ, ਸਰਕਾਰੀ ਦਫ਼ਤਰ, ਅਦਾਰੇ, ਯਾਨੀ ਕਿ ਸਕੂਲ ਮੁਕੰਮਲ ਤੌਰ ਤੇ ਤਬਾਹ ਹੋ ਚੁੱਕੇ ਨੇ। ਤੇ ਇਹ ਤੋਂ ਗਾਹਾਂ ਆਪਦਾ ਸ਼ਿਕੰਜਾ ਹੋਰ ਵਧਾਉਂਦਾ ਹੋਇਆ ਉਹਨੇ ਜਿਹੜੇ ਅੱਡ ਅੱਡ ਮੁਲਕਾਂ ਤੋਂ ਰਾਹਤ ਆ ਰਹੀ ਸੀਗੀ, ਜਿਹਦੇ ਵਿੱਚ ਰਾਸ਼ਨ ਸ਼ਾਮਲ ਸੀਗਾ, ਦਵਾਈਆਂ ਸ਼ਾਮਲ ਸੀਗੀਆਂ, ਉਹ ਤਕਰੀਬਨ 1 ਲੱਖ ਟਨ ਰਾਸ਼ਨ ਤੇ ਦਵਾਈਆਂ ਅੱਡ ਅੱਡ ਮੁਲਕਾਂ ਦੀ ਹੱਦਾਂ ਤੇ ਖੜਾ ਹੈਗਾ, ਪਰ ਇਜ਼ਰਾਈਲ ਨੇ ਐਡੀਆਂ ਰੋਕਾਂ ਲਾਈਆਂ ਹੋਈਆਂ ਵੀ ਉਹ ਫ਼ਲਸਤੀਨ ਦੇ ਵਿੱਚ ਉਹਨਾਂ ਨੂੰ ਐਂਟਰ ਨਹੀਂ ਕਰਨ ਦੇ ਰਿਹਾ। ਇਹਦੇ ਨਾਲ ਨਾਲ ਸਾਡੀ ਮੰਗ ਇਹ ਹੈ ਵੀ ਜਿਹੜੀ ਭਾਰਤੀ ਹਕੂਮਤ ਹੈ, ਇਹ ਵੀ ਇਜ਼ਰਾਈਲ ਦੀ ਪੂਰੀ ਸਪੋਰਟ ਕਰ ਰਹੀ ਹੈ, ਉਹਨੂੰ ਹਥਿਆਰ ਸਪਲਾਈ ਕਰ ਰਹੀ ਹੈ, ਉਹਨੂੰ ਵਰਕਰ ਸਪਲਾਈ ਕਰ ਰਹੀ ਹੈ। ਤੇ ਹੁਣ ਇਜ਼ਰਾਈਲ ਦੀ ਐਮਬੈਸੀ ਨੇ ਮੰਗ ਕੀਤੀ ਹੈ ਵੀ ਸਾਨੂੰ ਟ੍ਰੇਨਿੰਗ ਦੇ ਵਾਸਤੇ ਇੱਥੇ ਸ਼ੂਟਿੰਗ ਰੇਂਜ ਦਿੱਤੀ ਜਾਵੇ ਦਿੱਲੀ ਦੇ ਵਿੱਚ, ਤੇ ਭਾਰਤੀ ਹਕੂਮਤ ਉਹਨੂੰ ਦੇਣ ਵਾਸਤੇ ਵਿਉਂਤਾਂ ਬਣਾ ਰਹੀ ਹੈ। ਅਸੀਂ ਲੋਕ ਮੋਰਚਾ ਪੰਜਾਬ ਵੱਲੋਂ ਵੀ ਵਿਰੋਧ ਕਰਦੇ ਹਾਂ ਵੀ ਭਾਰਤੀ ਹਕੂਮਤ ਇਜ਼ਰਾਈਲ ਨਾਲ ਜਿੰਨੀਆਂ ਵੀ ਸਮਝੌਤੇ ਸੰਧੀਆਂ ਕੀਤੀਆਂ ਹੋਈਆਂ ਨੇ, ਉਹ ਸਾਰੀਆਂ ਨੂੰ ਰੱਦ ਕਰੇ, ਤੋੜੇ, ਉਹਨੂੰ ਹਥਿਆਰ ਦੇਣੇ ਬੰਦ ਕਰੇ, ਉਹਨੂੰ ਵਰਕਰ ਸਪਲਾਈ ਕਰਨੇ ਬੰਦ ਕਰੇ ਤੇ ਉਹਨੂੰ ਕਿਸੇ ਵੀ ਤਰ੍ਹਾਂ ਦੀ ਸ਼ੂਟਿੰਗ ਰੇਂਜ ਨਾ ਦਿੱਤੀ ਜਾਵੇ।
ਯੂਐਨਓ ਵੱਲੋਂ ਕਿਹਾ ਜਾਂਦਾ ਸੀਗਾ ਵੀ ਜੇ ਕੋਈ ਮੁਲਕ ਜੰਗ ਦਾ ਐਲਾਨ ਕਰੂਗਾ ਜਾਂ ਜੰਗ ਕਰੂਗਾ ਤਾਂ ਉਹਦਾ ਅਸੀਂ ਵਿਰੋਧ ਕਰਾਂਗੇ, ਤੇ ਹੁਣ ਯੂਐਨਓ ਵਿਰੋਧ ਕਿਉਂ ਨਹੀਂ ਕਰਦਾ?
ਦੇਖੋ ਜੀ, ਯੂਐਨਓ ਨੂੰ ਵੀ ਇਹ ਟਿੱਚ ਜਾਣ ਕੇ ਜਾਣ ਰਹੇ ਨੇ, ਯਾਨੀ ਯੂਐਨਓ ਦੇ ਜਿਹੜੇ ਹਸਪਤਾਲ ਸੀਗੇ ਉੱਥੇ, ਜੋ ਰਾਹਤ ਪ੍ਰਬੰਧ ਸੀ ਜਿਹੜੇ, ਉਹ ਸਾਰੇ ਵੀ ਇਹਨਾਂ ਨੇ ਤਬਾਹ ਕੀਤੇ ਨੇਗੇ। ਸੋ ਇਸ ਕਰਕੇ ਅਸੀਂ ਤਾਂ ਇਹੀ ਸਮਝਦੇ ਹਾਂ ਵੀ ਇਹ ਸਾਮਰਾਜ ਦੇ ਖਿਲਾਫ ਲੋਕਾਂ ਨੂੰ ਆਪਦੀ ਲੜਾਈ ਹੋਰ ਤੇਜ਼ ਕਰਨੀ ਚਾਹੀਦੀ ਹੈ। ਜਿੱਥੇ ਇਹਨਾਂ ਨੇ ਉਸ ਜੰਗ ਦਾ ਵਿਰੋਧ ਕਰਨਾ ਚਾਹੀਦਾ ਹੈ, ਉੱਥੇ ਅੱਡ ਅੱਡ ਮੁਲਕਾਂ ਦੇ ਵਿੱਚ ਜਿੱਥੇ ਵੀ ਸਾਮਰਾਜੀ ਹੱਲੇ ਤੇਜ਼ ਹੋਏ ਹੋਏ ਨੇ, ਉੱਥੇ ਸਾਮਰਾਜੀ ਨੀਤੀਆਂ ਦੇ ਖਿਲਾਫ ਲੋਕਾਂ ਨੂੰ ਸੰਘਰਸ਼ ਦਾ ਝੰਡਾ ਬੁਲੰਦ ਕਰਨਾ ਚਾਹੀਦਾ ਹੈ। ਅਸੀਂ ਲੋਕ ਮੋਰਚਾ ਪੰਜਾਬ ਵੱਲੋਂ ਇਹੀ ਮੰਗ ਕਰਦੇ ਹਾਂ।
ਇਹ ਜੰਗ ਕਿਤੇ ਵਰਲਡ ਵਾਰ ਵੱਲ ਤਾਂ ਨਹੀਂ ਵੱਧ ਰਹੀ?
ਦੇਖੋ ਜੀ, ਇਹਦੇ ਬਾਰੇ ਅਸੀਂ ਮੋਰਚੇ ਵੱਲੋਂ ਫਿਲਹਾਲ ਕੁਝ ਨਹੀਂ ਕਹਿ ਸਕਦੇ ਵੀ ਵਰਲਡ ਵਾਰ ਵੱਲ ਵਧੂ ਕਿ ਨਾ ਵਧੂ, ਪਰ ਇੱਕ ਜ਼ਰੂਰ ਹੈ ਵੀ ਉਹ ਪਸਾਰਵਾਦੀ ਨੀਤੀਆਂ ਨੇ ਸਾਮਰਾਜ ਦੀਆਂ, ਜਿਹਦੇ ਤਹਿਤ ਅੱਜ ਉਹ ਈਰਾਨ ਨੂੰ ਦੱਬਣਾ ਚਾਹੁੰਦਾ ਹੈ, ਲਿਬਨਾਨ ਨੂੰ ਦੱਬਣਾ ਚਾਹੁੰਦਾ ਹੈ ਤੇ ਜਿਹੜੀਆਂ ਵੀ ਉੱਥੇ ਵਿਰੋਧੀ ਸ਼ਕਤੀਆਂ ਨੇ, ਚਾਹੇ ਉਹ ਹਮਾਸ ਹੈ, ਹੂਤੀ ਹੈ ਜਾਂ ਹਿਜ਼ਬੁੱਲਾ ਵਰਗੇ ਨੇਗੇ, ਉਹਨਾਂ ਦੀ ਆਵਾਜ਼ ਦਬਾਉਣਾ ਚਾਹੁੰਦਾ ਹੈ। ਤੇ ਇਹਦਾ ਇੰਟਰਸਟ ਇਹੀ ਹੈ ਵੀ ਸਾਰੇ ਸੰਸਾਰ ਉੱਤੇ ਉਹ ਕਬਜ਼ਾ ਕੀਤਾ ਜਾਵੇ, ਚਾਹੇ ਸਿੱਧਾ ਫੌਜੀ ਕਬਜ਼ਾ ਹੋਵੇ ਜਾਂ ਆਪਦੀ ਪਿੱਠੂ ਹਕੂਮਤਾਂ ਬਿਠਾ ਦੇ ਜਾਂ ਕਿਸੇ ਹੋਰ ਤਰੀਕੇ ਨਾਲ ਕਬਜ਼ਾ ਕੀਤਾ ਜਾਵੇ। ਇਹ ਸਾਮਰਾਜੀਆਂ ਦੀ ਨੀਤੀ ਹੈ।